ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ Shambhu Border ਤੇ। ਅੱਜ ਸੱਤਵੇਂ ਦਿਨ Kisan Andolan ਜਿਹੜਾ ਦੋ ਹੈ, ਉਹ ਸੱਤਵੇਂ ਦਿਨ ਦੇ ਵਿੱਚ ਅੱਜ ਦਾਖਲ ਹੋ ਗਿਆ। ਸੋ ਕੱਲ ਚੌਥੇ ਦੌਰ ਜਿਹੜੀ ਮੀਟਿੰਗ ਦੇਰ ਰਾਤ ਖਤਮ ਹੋਈ ਹੈ। ਕਿਤੇ ਨਾ ਕਿਤੇ ਦੱਸ ਦਈਏ ਕਿ ਕੇਂਦਰ ਸਰਕਾਰ ਤੇ ਕਿਸਾਨ ਆਗੂਆਂ ਦੇ ਵਿਚਕਾਰ, ਇਸ ਨਾਲ ਪੰਜਾਬ ਸਰਕਾਰ ਦੇ ਜਿਹੜੇ ਖੁਦ ਮੁੱਖ ਮੰਤਰੀ ਮੌਜੂਦ ਸੀ ਉੱਥੇ, ਤੇ ਜਿਹੜੀ ਸਿਰਫ ਨਰਮੇ ਦੀ, ਮੱਕੇ ਦੀ ਤੇ ਸਿਰਫ ਦਾਲਾਂ ਦੇ ਉੱਪਰ ਐਮਐਸਪੀ ਜਿਹੜੀ ਆਪਸੀ ਸਹਿਮਤੀ ਬਣੀ ਹੈ, ਲੇਕਿਨ ਫਿਰ ਵੀ ਹਜੇ ਵੀ ਕਿਸਾਨਾਂ ਦੀਆਂ ਮੇਨ ਮੰਗਾਂ ਹਜੇ ਵੀ ਉੱਥੇ ਦੀਆਂ ਉੱਥੇ ਹੈ। ਸੋ ਇੱਕੀ ਫਰਵਰੀ ਦਾ ਸਮਾਂ ਦਿੱਤਾ ਕਿਸਾਨ ਆਗੂਆਂ ਨੇ, ਅਗਰ ਇੱਕੀ ਫਰਵਰੀ ਤੱਕ ਕੇਂਦਰ ਸਰਕਾਰ ਬਾਕੀ ਮੰਗਾਂ ਪੂਰੀ ਕਰ ਦਿੰਦੀ ਆ ਤਾਂ ਕਿਸਾਨ ਵਾਪਸ ਪੰਜਾਬ ਆਪਣੇ ਆਪਣੇ ਘਰਾਂ ਨੂੰ ਪਰਤ ਜਾਣਗੇ। ਅਗਰ ਨਹੀਂ ਮੰਨਦੀ ਤਾਂ ਕਿਸਾਨ ਆਪਣੇ ਜਿਹੜੀ ਉਹ ਸਮਾਂ ਦਿੱਤਾ ਗਿਆ ਉਹ ਦਿੱਲੀ ਵੱਲ ਕੂਚ ਕਰ ਲੈਣਗੇ। ਸੋ ਤਸਵੀਰਾਂ ਦਿਖਾ ਰਿਹਾ Shambhu Border, ਸੱਤਵੇਂ ਦਿਨ ਅੱਜ ਪ੍ਰਵੇਸ਼ ਕੀਤਾ ਗਿਆ। ਕਿਸਾਨ ਆਗੂ ਇੱਥੇ ਮੌਜੂਦ ਹੈਗੇ ਜਿਹੜੇ ਇਸ ਟਾਈਮ Shambhu Border ਡਟੇ ਹੋਏ ਆ। ਬੇਸ਼ੱਕ ਅੱਜ ਜਿਹੜਾ ਮਾਹੌਲ ਹੁੰਦਾ ਸੀ ਕਿ ਕੱਲ ਰਾਤ ਤੋਂ ਹੀ ਜਿਹੜੀ ਆ ਜਿਹੜੀ ਮਿੱਟੀ ਫੱਕਦੀ ਜਿਹੜੀ ਤੇਜ਼ ਹਵਾਵਾਂ ਹੈਗੀਆਂ, ਇਹਨਾਂ ਕਿਸਾਨਾਂ ਦਾ ਜਿਹੜਾ ਜੋਸ਼ ਹੈ, ਜਜ਼ਬਾ ਹੈ, ਉਹ ਰੋਕ ਨਹੀਂ ਸਕੀ। ਗੱਲਬਾਤ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਸਰਦਾਰ ਜੀ, ਕੱਲ ਚੌਥੇ ਦੌਰ ਦੀ ਮੀਟਿੰਗ ਹੋਈ ਸੀ, ਕੇਂਦਰ ਸਰਕਾਰ ਵੱਲੋਂ ਤੁਹਾਡੇ ਕਿਸਾਨ ਆਗੂਆਂ ਨਾਲ ਮੱਕੇ ਮੱਕੀ ਦੀ, ਨਰਮੇ ਦੀ ਤੇ ਸਿਰਫ ਦਾਲਾਂ ਦੇ ਉੱਪਰ ਐਮਐਸਪੀ ਸਹਿਮਤੀ ਬਣੀ ਹੈ, ਸਰਕਾਰ ਮੰਨੀ, ਲੇਕਿਨ ਜਿਹੜੀਆਂ ਹਜੇ ਮੇਨ ਮੰਗਾਂ ਹੈਗੀਆਂ ਹਜੇ ਉਦਾਂ ਹੀ ਬਰਕਰਾਰ ਹੈਗੀਆਂ।
ਹੋ ਜਾਏਗਾ ਜੀ, ਸਾਰਿਆਂ ਪਰ ਹੌਲੀ ਹੌਲੀ ਹੋਵੇਗਾ।
ਕਿਸ ਤਰ੍ਹਾਂ ਦੇਖਦੇ ਹੋ ਮੀਟਿੰਗ ਜਿਹੜੀ ਕੱਲ ਦੀ ਮੀਟਿੰਗ ਹੈ, ਵੀ ਕੱਲ ਜਿਹੜੀ ਪੋਜ਼ਿਟਿਵ ਸੰਕੇਤ ਨਜ਼ਰ ਆ ਰਹੇ ਆ?
ਕੁਛ ਹੋਵੇਗਾ, ਹਾਂ, ਸਰਕਾਰ ਕੁਛ ਆਈ ਹੈ ਨੇੜੇ, ਹੋ ਜਾਏਗਾ ਹੌਲੀ ਹੌਲੀ ਮਸਲਾ ਹੱਲ ਹੋ ਜਾਏਗਾ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂ, ਹੋਵੇਗਾ ਜੀ ਮਸਲਾ ਹੱਲ।
ਮਸਲਾ ਹੱਲ ਹੋ ਜਾਊਗਾ?
ਹਾਂਜੀ ਹਾਂਜੀ।
ਸਹਿਮਤੀ ਦਾ ਸਾਲ ਦੇ ਵੀ ਆ ਰਹੇ, ਸਹਿਮਤੀ ਕੁਝ ਬਣਦੀ ਹੈ ਤੇ ਗੱਲਬਾਤ ਕੋਸ਼ਿਸ਼ ਕਰਨ ਦੇ ਰਾਈ। ਕਿਸ ਤਰ੍ਹਾਂ ਦੇ ਦਿਓ, ਕੱਲ ਚੌਥੇ ਦੌਰ ਦੀ ਮੀਟਿੰਗ ਹੋ ਗਈ ਹੈ, ਕਿਤੇ ਕਿਤੇ ਤਿੰਨ ਫਸਲਾਂ ਦੇ ਉੱਪਰ ਐਮਐਸਪੀ ਦੀ ਸਹਿਮਤੀ ਹੋਈ ਹੈ, ਲੱਗ ਰਿਹਾ ਵੀ ਹੁਣ ਸੰਕੇਤ ਅੱਛੇ ਨਜ਼ਰ ਆਉਂਦੇ ਪਏ ਆ?
ਦੇਖੋ ਜੀ, ਹੁਣ ਲੱਗੂਗਾ ਪਤਾ ਕੀ ਬਣਦਾ।
ਕੀ ਲੱਗ ਰਿਹਾ, ਇੱਕੀ ਫਰਵਰੀ ਦਾ ਸਮਾਂ ਤਾਂ ਕਿਸਾਨ ਆਗੂਆਂ ਨੇ, ਲੱਗ ਰਿਹਾ ਵੀ ਇੱਕੀ ਫਰਵਰੀ ਤੱਕ ਕੇਂਦਰ ਸਰਕਾਰ ਦੇ ਮੰਤਰੀ ਬਾਕੀ ਮੰਗਾਂ ਵੀ ਹੁਣ ਮੰਨ ਸਕਦੇ ਆ?
ਦੱਸ ਜੋੜੇ ਤੂੰ ਦੱਸ ਅੱਗੇ ਕਰ ਲਓ।
ਰਾਈ ਕਿਸ ਤਰ੍ਹਾਂ ਦੇਖਦੇ ਹੋ, ਇੱਕੀ ਫਰਵਰੀ ਤੱਕ ਮੰਨਦੇ ਹੋ ਵੀ ਇੱਕੀ ਫਰਵਰੀ ਤੱਕ ਬਾਕੀ ਵੀ ਮੰਗਾਂ ਕੇਂਦਰ ਸਰਕਾਰ ਮੰਨ ਸਕਦੀ ਹੈ?
ਉਹ ਮੰਨ ਤੇ ਸਕਦੇ ਆ, ਇਉਂ ਆ ਵੀ ਫਸਲਾਂ ਸਾਰੀਆਂ ਤੇ ਐਮਸੀ ਚਾਹੀਦੀ ਹੈ, ਸਾਰੀਆਂ ਫਸਲਾਂ ਤੇ ਹੋਵੇ ਫੇ ਆ, ਉਸ ਤਰ੍ਹਾਂ ਥੋੜਾ ਸਰਕਾਰ ਨਾਲ ਕੋਈ ਸਮਝੌਤਾ ਵਾ ਸਾਰੀਆਂ ਫਸਲਾਂ ਤੇ।
ਸੋ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ Shambhu Border ਦੀਆਂ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ Shambhu Border ਦੀਆਂ। ਜਿਹੜੀ ਕੱਲ ਚੌਥੇ ਦੌਰ ਜਿਹੜੀ ਮੀਟਿੰਗ ਹੋਈ ਸੀ, ਕਿਤੇ ਨਾ ਕਿਤੇ ਜਿਹੜੇ ਕਿਸਾਨ ਆਗੂਆਂ ਨਾਲ ਜਿਹੜੀ ਮੇਨ ਮੀਟਿੰਗ ਹੋਈ ਸੀ, ਉਹ ਕੁਝ ਜਿਹੜੇ ਪੋਜ਼ਿਟਿਵ ਸੰਕੇਤ ਨਜ਼ਰ ਆਉਂਦੇ ਪਏ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੱਲ ਚੌਥੇ ਦੌਰ ਦੀ ਮੀਟਿੰਗ ਹੋਈ ਹੈ, ਨਰਮੇ ਦੇ ਉੱਪਰ, ਮੱਕੀ ਦੇ ਉੱਪਰ ਤੇ ਦਾਲਾਂ ਦੇ ਉੱਪਰ ਕੇਂਦਰ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ।
ਹਾਂਜੀ ਸਰ।
ਲੱਗ ਰਿਹਾ ਵੀ ਇੱਕੀ ਫਰਵਰੀ ਤੱਕ ਬਾਕੀ ਮੰਗਾਂ ਵੀ ਸਰਕਾਰ ਮੰਨ ਲੂਗੀ ਤੇ ਕਿਸਾਨ ਭਰਾ ਵਾਪਸ ਪੰਜਾਬ ਪਰਤ ਸਕਦੇ।
ਨਹੀਂ ਜੀ, ਜੇ ਬਾਕੀ ਫਸਲਾਂ 'ਤੇ ਐਮ ਐਸ ਪੀ ਮਿਲੂਗੀ ਤਾਂ ਕਿਸਾਨ ਇੱਥੋਂ ਸ਼ਾਂਤਮਈ ਆਪਣੇ ਘਰ ਵਾਪਸ ਚਲੇ ਜਾਣਗੇ। ਨਹੀਂ ਜੇ ਇਹਨਾਂ ਬਾਕੀ ਫਸਲਾਂ 'ਤੇ ਐਮ ਐਸ ਪੀ ਨਹੀਂ ਮਿਲਦੀ ਤਾਂ ਸ਼ਾਂਤਮਈ ਢੰਗ ਨਾਲ ਅਸੀਂ ਦਿੱਲੀ ਜਾਵਾਂਗੇ ਜਾਵਾਂਗੇ।
ਇੱਕੀ ਫਰਵਰੀ ਦਾ ਸਮਾਂ ਦਿੱਤਾ।
ਇੱਕੀ ਫਰਵਰੀ ਦਾ ਸਮਾਂ ਦਿੱਤਾ ਜੀ। ਇੱਕੀ ਫਰਵਰੀ ਨੂੰ ਜੇਕਰ ਸਾਨੂੰ ਸ਼ਾਂਤਮਈ ਢੰਗ ਨਾਲ ਅੱਗੇ ਜਾਣਾ ਵਧਣਾ ਪਿਆ ਤਾਂ ਅੱਗੇ ਹੀ ਵਧਾਂਗੇ, ਜੇ ਸਾਨੂੰ ਪਿੱਛੇ ਜਾਣਾ ਪਿਆ ਤਾਂ ਪਿੱਛੇ ਵੀ ਜਾਵਾਂਗੇ ਜੇ ਪਿਆਰ ਨਾਲ।
ਲੱਗ ਰਿਹਾ ਵੀ ਜਿੱਦਾਂ ਕੱਲ ਬਾਕੀ ਮੰਗਾਂ ਮੰਨੀਆਂ ਵੀ ਇਹ ਵੀ ਹੁਣ ਸੰਕੇਤ ਨਜ਼ਰ ਆਉਂਦੇ ਵੀ ਮੰਨ ਸਕਦੀ ਕੇਂਦਰ ਸਰਕਾਰ।
ਹਾਂਜੀ ਹਾਂਜੀ, ਇੱਦਾਂ ਦੇਖੋ ਮੋਦੀ ਸਾਹਿਬ ਮੰਨ ਤਾਂ ਸਕਦੇ ਆ, ਪਰ ਉਹਨਾਂ ਦੇ ਅੰਬਾਨੀ ਅਡਾਨੀਆਂ ਨੇ ਧੌਣ 'ਤੇ ਗੋਡਾ ਰੱਖਿਆ ਹੋਇਆ ਹੈ ਮੋਦੀ ਜੀ ਨੇ, ਵੀ ਉਹ ਮੰਨਣ ਨਹੀਂ ਦੇ ਰਹੇ ਕਿ ਕਿਉਂ ਉਹਨਾਂ ਨੂੰ ਪੰਜਾਬ ਦੇ ਉੱਤੇ ਸਾਰੀ ਦੇ ਅੱਖ ਰੱਖੀ ਹੋਈ ਹੈ, ਫਸਲ ਦੇ ਉੱਤੇ, ਜ਼ਮੀਨਾਂ ਦੇ ਉੱਤੇ ਇਹਨੇ ਅੱਖ ਰੱਖੀ ਹੋਈ ਹੈ। ਪਿੱਛੇ ਜਦ ਮਤਲਬ ਉਹ ਹੋਇਆ ਸੀਗਾ, ਕਰੋਨਾ ਦਾ ਗਹਿਰ ਆਇਆ ਸੀਗਾ, ਉੱਥੇ ਸਿਰਫ ਸਿਰਫ ਕਿਸਾਨ ਹੀ ਘੁੰਮਦਾ ਫਿਰਦਾ ਰਿਹਾ, ਆਪਣੇ ਖੇਤਾਂ 'ਚੋਂ ਫਸਲਾਂ ਲੈ ਕੇ, ਸਬਜ਼ੀਆਂ ਲੈ ਕੇ ਖਵਾਉਂਦਾ ਰਿਹਾ, ਬਾਕੀ ਕਿਸੇ ਨੂੰ ਕੁਛ ਨਹੀਂ ਮਿਲਦਾ ਸੀਗਾ। ਹੁਣ ਇਹ ਚਾਹ ਰਹੇ ਆ ਵੀ ਕਿਸਾਨ ਫਿਰ ਰਿਹਾ ਸੀਗਾ ਵੀ ਅਸੀਂ ਵੀ ਕਿਸਾਨਾਂ ਦੇ ਹੱਥ 'ਚੋਂ ਖੋ ਖੋਈਏ। ਹਾਂਜੀ।
ਚੌਥੇ ਦੌਰ ਦੀ ਕੱਲ ਮੀਟਿੰਗ ਹੋਈ ਹੈ, ਤਿੰਨ ਮੰਗਾਂ ਮੰਨ ਲਈਆਂ, ਨਰਮੇ ਦੇ ਉੱਪਰ ਬਿਲਕੁਲ ਔਰ ਦਾਲਾਂ ਦੇ ਉੱਪਰ ਤੇ ਮੱਕੀ ਦੇ ਉੱਪਰ ਸਹਿਮਤੀ ਜਤਾਤੀ ਹੈ ਦਾਲਾਂ ਦੇ ਉੱਪਰ। ਬਾਕੀ ਲੱਗਦਾ ਵੀ ਇੱਕੀ ਫਰਵਰੀ ਤੱਕ ਬਾਕੀ ਸਰਕਾਰ ਮੰਗਾਂ ਮੰਨ ਲਊਗੀਆਂ ਔਰ ਸ਼ਾਇਦ ਕਿਸਾਨ ਭਰਾਵਾਂ ਨੂੰ ਦਿੱਲੀ ਕੂਚ ਨਾ ਕਰਨਾ ਪਵੇ।
ਹਾਂ, ਮੰਨਣਾ ਪਵੇਗਾ ਸਰਕਾਰ ਨੂੰ।
ਹੂੰ
ਕਈ ਤਰ੍ਹਾਂ ਅੱਜ ਮੰਨ ਲਏ, ਕੱਲ੍ਹ ਮੰਨ ਲਏ, ਮੰਨਣਾ ਹੀ ਪਏਗਾ। ਜ਼ਿਮੀਂਦਾਰ ਕਦੀ ਪਿੱਛੇ ਨਹੀਂ ਹਟਣਗੇ। ਕੁਰਬਾਨੀਆਂ ਦੇ ਦਿਆਂਗੇ ਲੇਕਿਨ ਪਿੱਛੇ ਨਹੀਂ ਹਟਾਂਗੇ। ਹਾਂਜੀ।
ਸੋ ਇਹ ਆ ਪੰਜਾਬ ਦੇ ਕਿਸਾਨ ਭਰਾਵਾ ਜਿਹਨਾਂ ਦਾ ਦੱਸਦੀ ਕਿ ਇੱਕੀ ਫਰਵਰੀ ਦਾ ਸਮਾਂ ਜਿਹੜਾ ਕਿਸਾਨ ਆਗੂਆਂ ਨੇ ਨਿਸ਼ਚਿਤ ਕੀਤਾ, ਅਗਰ ਇੱਕੀ ਫਰਵਰੀ ਤੱਕ ਕੇਂਦਰ ਸਰਕਾਰ ਕਿਸਾਨ ਭਰਾਵਾਂ ਦੀ ਬਾਕੀ ਮੰਗਾਂ ਵੀ ਸਹਿਮਤੀ ਜਤਾ ਦਿੰਦੀ ਹੈ ਤੇ ਇੱਕੀ ਫਰਵਰੀ ਨੂੰ ਪੰਜਾਬ ਦੇ ਕਿਸਾਨ ਵਾਪਸ ਆਪਣੇ ਘਰ ਪਰਤ ਜਾਣਗੇ। ਅਗਰ ਕੇਂਦਰ ਸਰਕਾਰ ਨੇ ਫਿਰ ਲਾਰਾ ਲੱਪਾ ਲਾਇਆ ਤਾਂ ਕਿਸਾਨ ਹੁਣ ਦਿੱਲੀ ਵੱਲ ਕੂਚ ਜ਼ਰੂਰ ਕਰ ਲੈਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Shambhu Border.